ਮਾਨ ਜੋ ਰਾਜਾ ਵੜਿੰਗ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਰੇਸ਼ ਪੁਰੀ ਜੀ ਇੱਥੋਂ ਦੇ ਐਕਐਸਐਮਐਲਏ ਸਾਹਿਬ ਜਗਿੰਦਰਪਾਲ ਜੀ ਨੀਨੂ ਜੀ ਮੈਂ ਪਾੜਾ ਸਾਹਿਬ ਸਾਡੇ ਆਏ ਨੇ ਜ਼ਿਲ੍ਹੇ ਦੇ ਪ੍ਰਧਾਨ ਮੈਂ ਨਾਮ ਲੈਣ ਲੱਗਾ ਬਹੁਤ ਲੱਗ ਜਣਾ ਗਰਮੀ ਬਹੁਤ ਹੈ ਸਤਿਕਾਰਯੋਗ ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ ਅੱਜ ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਸਾਡਾ ਇੱਥੇ ਜਿਹੜਾ ਮੁੱਖ ਮਕਸਦ ਆ ਉਹਦੇ ਲਈ ਆਪਾਂ ਇਕੱਠੇ ਹੋਏ ਆਂ ਇੱਥੇ ਹੁਣੇ ਜਗENDER ਪਾਲ ਜੀ ਬੋਲ ਕੇ ਗਏ ਨੇ ਵਾਕਿਆ ਹੀ ਇਸ ਇਲਾਕੇ ਚ ਸਭ ਤੋਂ ਵੱਧ ਤਸ਼ੱਦਦ ਹੋ ਰਿਹਾ ਮਰਕਰੋ ਲੜਾਈ ਤੁਸੀਂ ਬਹੁਤ ਲੜੀ ਆ ਤੁਹਾਡਾ ਥੋੜ੍ਹ ਜਿਹਾ ਵੋਟਾਂ ਦੇ ਫਰਕ ਰਹਿ ਗਿਆ ਜਿੱਤੇ ਤੁਸੀਂ ਆਮ ਆਦਮੀ ਪਾਰਟੀ ਦੇ ਗੋਟੀਆਂ ਲਾ ਦਿੱਤੀਆਂ ਸੀ ਬਦਕਿਸਮਤੀ ਦੇ ਨਾਲ ਜਿਹੜਾ ਆਪਣੇ ਆਪ ਨੂੰ ਅੱਗੇ ਕਾਮਰੇਡ ਲਿਖਦਾ ਸੀ ਉਹ ਕਾਮਰੇਡ ਨਹੀਂ ਸੀ ਕਾਮਰੇਡ ਦੇ ਪੇਸ਼ ਦੇ ਵਿੱਚ ਇੱਕ ਭੇੜੀਆ ਬੈਠਾ ਸੀ ਜਿਹਦਾ ਕਦੀ ਦਾ ਨਹੀਂ ਸੀ ਲੱਗਾ ਤੇ ਉਹਦਾ ਆਮ ਆਦਮੀ ਪਾਰਟੀ ਚ ਜਾ ਕੇ ਟਿਕਟ ਮਿਲਣ ਕਰਕੇ ਉਹਦਾ ਦਾ ਲੱਗ ਗਿਆ ਇਹ ਜਿਹੜੇ ਦਾਵ ਵਾਲੇ ਹੁੰਦੇ ਆ ਬਹੁਤਾ ਛੇੜ ਨਹੀਂ ਚੱਲਦੇ ਹੁੰਦੇ ਯਾਦ ਰੱਖੋ ਜਿਹੜਾ ਪੁਲਿਸ ਵਾਲਾ ਇਥੇ ਕੋਈ ਤਸ਼ੱਦਦ ਕਰਦਾ ਮੈਨੂੰ ਵੀ ਪਤਾ ਇਹਨਾਂ ਨੂੰ ਆਪਾਂ ਬਖਸ਼ਣਾ ਨਹੀਂ ਇਹ ਜਿਹੜੇ ਹੋਰ ਕੇਸ ਬਣਾਉਂਦੇ ਨੇ ਮੈਂ ਪਿੱਛੇ ਵੀ ਕਿਹਾ ਸੀ ਬਾਜਵਾਤ ਸਾਹਿਬ ਨੂੰ ਵੀ ਪਤਾ ਬਾਜਵਾਤ ਸਾਹਿਬ ਸਾਡੇ ਚ ਕਮਜ਼ੋਰੀਆਂ ਆ ਜਾਂਦੀਆਂ ਪਰ ਇਹਨਾਂ ਵਰਕਰਾਂ ਚ ਕਦੇ ਕਮਜ਼ੋਰੀ ਨਹੀਂ ਆਈ ਇਹਨਾਂ ਨੇ ਇੱਕ ਹਮੇਸ਼ਾ ਹੀ ਵਰਿੰਗ ਜੀ ਵਰਕਰ ਉਦੋਂ ਦੁਖੀ ਹੁੰਦਾ ਜਦੋਂ ਕੁੱਟ ਖਾ ਕੇ ਉਸ ਅਫੀਸਰ ਕੋਲ ਤੇ ਨਾਲ ਦੇ ਥਾਣੇ 'ਚ ਲੱਗਾ ਹੁੰਦਾ ਜਾਂ ਨਜ਼ਦੀਕੀ ਤਹਿਸੀਲ 'ਚ ਲੱਗਾ ਹੁੰਦਾ ਉਦੋਂ ਉਹਨੂੰ ਸਭ ਤੋਂ ਵੱਧ ਦੁੱਖ ਲੱਗਦਾ ਦੋ ਤਿੰਨ ਮਨੁਸ਼ੀਆ ਪਾ ਕੱਢ ਲਿਆ ਨੇ ਤੇ ਅਸੀਂ ਵੀ ਇਹੋ ਹੀ ਕਰਦੇ ਰਹੇ ਹਾਂ ਕਿ ਜਿਹੜਾ ਫਿਰੋਜ਼ਪੁਰ ਵਾਲਾ ਡੇਢ ਬਾਬਾ ਨਾਨਕ ਪਹੁੰਚ ਗਿਆ ਇਹ ਹੁਣ ਜਿਹੜਾ ਚੋਣੇ ਬਦਲਣ ਵਾਲੇ ਨੇ ਇਹਨਾਂ ਵੱਲ ਜ਼ਰੂਰ ਧਿਆਨ ਰੱਖੀਏ ਇਹਨਾਂ ਨੂੰ ਕੋਈ ਧਮਕੀ ਨਹੀਂ ਪਰ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਪੁਲਿਸ ਵਾਲਿਆਂ ਨੂੰ ਆਪਣੇ ਆਪ ਨੂੰ ਸੁਧਾਰ ਲਓ ਇਹ ਅਫਸਰਾਂ ਨੂੰ ਕਹਿਣਾ ਚਾਹੁੰਦਾ ਰਹਿ ਗਿਆ ਜੀ ਇੱਕ ਸਾਲ ਤੁਹਾਨੂੰ ਭੱਜਦਿਆਂ ਨੂੰ ਵਾੜ ਨਹੀਂ ਮਿਲਦਾ ਜਿਹੜੇ ਜਿੰਨੇ ਜਿੰਨੇ ਨਜਾਇਜ਼ ਕੀਤੀਆਂ ਇਹਨਾਂ ਨੂੰ ਜਵਾਬ ਦਿੱਤਾ ਜਾਏਗਾ ਇਹ ਮਤਖੜ ਕਰਨ ਕਿ ਜੇਵੇਂ ਕੈਪਟਨ ਅਮਰਿੰਦਰ ਸਿੰਘ ਨੇ ਬਾਦਲਾ ਤੇ ਕੇਸ ਬਣਾ ਦਿੱਤਾ ਇਹ ਉੱਠ ਕੇ ਭਗਵੰਤ ਮਾਨ ਪੋਲੀਟਿਕਲ ਬੰਦਿਆ ਦਾ ਕੇਸ ਬਣਾਏਗਾ ਪੋਲੀਟਿਕਲ ਬੰਦਿਆ ਦਾ ਕੇਸ ਨਹੀਂ ਬਣਨਗੇ ਜਿਹੜੇ ਆਫੀਸਰਾਂ ਨੇ ਗਲਤ ਕੰਮ ਕੀਤੇ ਹੋਣਗੇ ਸਭ ਤੋਂ ਪਹਿਲਾਂ ਇਹੋਨਾਂ ਦੇ ਕੇਸ ਬਣਾ ਕੇ ਉਹਨਾਂ ਨੂੰ ਜੇਲ੍ਹ ਚ ਧਾਵਾਂਗੇ ਯਾਰ ਪੋਲੀਟਿਕਲ ਜਮਾਤ ਆਪਾਂ ਬਦਨਾਮ ਕਰ ਦਿੱਤੀ ਆ ਔਰ ਇਹਨਾਂ ਨੇ ਕਹਿੰਦੇ ਬਦਨਾਮ ਕੀਤੀ ਆ ਤਸ਼ੱਦਦ ਇਹ ਕਰਨ ਤੇ ਕਹਿ ਦੇਣ ਕਿ ਮੈਨੂੰ ਉਹਨੇ ਕਿਹਾ ਸੀ ਕੀ ਗੱਲ ਤੂੰ ਸੌ ਜਾਂ ਤਨਖਾਹ ਤੇਨੂੰ ਕਟਾਰੂ ਚੱਕ ਦਿੰਦਾ ਤਨਖਾਹ ਤੇਨੂੰ ਸੁਖਜੰਦਰ ਸਿੰਘ ਰੰਦਾਵਾ ਦਿੰਦਾ ਟੈਕਸ ਲੱਗਦਾ ਤੁਹਾਡੇ ਤੇ ਤਨਖਾਹ ਉਥੋਂ ਮਿਲਦੀ ਆ ਇਹ ਬੇਈਮਾਨਾਂ ਨੂੰ ਦੱਸਿਆ ਜਾਏਗਾ ਕਿ ਤੁਸੀਂ ਸਰਕਾਰ ਦੇ ਨੌਕਰ ਜੇ ਤੁਸੀਂ ਕਿਸੇ ਪਾਰਟੀ ਦੇ ਨੌਕਰ ਨਹੀਂ ਪਾਰਟੀਆਂ ਬਦਲਦੀਆਂ ਰਹਿੰਦੀਆਂ ਸਰਕਾਰ ਜਿਹੜੀ ਆ ਉਹ ਪੰਜਾਬ ਸਰਕਾਰ ਆ ਉਦੇ ਨੌਕਰ ਬਣ ਕੇ ਰੋ ਉਹਦੀ ਸੁਣੋ ਇਹਨਾਂ ਸੁਣੋ ਕਿ ਕਦੀ ਕੋਈ ਯਾਰ ਸਮਝ ਨਹੀਂ ਆਉਂਦੀ ਜਗENDER ਪਾਲ ਜੀ ਤੁਸੀਂ ਜਿਹਦਾ ਨਾਮ ਲਿਆ ਉਹਦਾ ਤੇ ਵੈਸੇ ਹੀ ਨਾਮ ਲੈਣਾ ਚਾਹੀਦਾ ਯਾਰ ਮੈਂ ਤੈਨੂੰ ਬੜਾ ਵਧੀਆ ਬੰਦਾ ਸਮਝਦਾ ਹਾਂ ਆ ਸਾਡੀਆਂ ਧੀਆ ਪਹਿਣਾ ਬੈਠੀਆਂ ਨੇ ਉਹ ਜਿਹੜੇ ਵਿਹੜੇ ਦੇ ਵਿੱਚੋਂ ਦੇ ਨਿਕਲਦੇ ਤੇ ਬੀਬੀਆਂ ਦੇ ਆਪਣੇ ਮੁੰਡੇ ਲਕਾਉਂਦੀਆਂ ਫਿਰਦੀਆਂ ਨੇ ਯਾਰ ਜਿਸ ਮੰਤਰੀ ਨੂੰ ਬਾਜਵਾ ਸਾਹਿਬ ਤੁਸੀਂ ਹੁਣੇ ਲੈਕਚਰ ਕਰਦੇ ਆਏ ਹੋ ਇੱਕ 34 ਸਾਲਾਂ ਦਾ ਨਾ ਤਾਂ ਮੰਤਰੀ ਚਾਰ ਵਾਰੀ ਵਿਆਹ ਕਰਾ ਗਿਆ ਯਾਰ ਖਾਂਦੇ ਕੀ ਨੇ ਇਹੋ ਹੀ ਕਹਿੰਦੇ ਮੈਂ ਚਾਰ ਵਾਰੀ ਵਿਆਹ ਕਰਾਇਆ ਕੋਈ ਯਾਰ ਸ਼ਰਮ ਨਹੀਂ ਏਹ ਜਪਾਂ ਜਿਹੜੇ ਸਟੇਜ ਤੇ ਬੈਠੇ ਆਂ ਯਾਰ ਆਪਣੇ ਬਜ਼ੁਰਗਾਂ ਨੇ ਕਿੰਨੇ ਕਿੰਨੇ ਸਾਲ ਜ਼ਿੰਦਗੀ ਦੇ ਕੱਢ ਦਿੱਤੇ ਤੇ ਜਿਸ ਕਰਵਾਲੂ ਵੇਖੀਦਾ ਸੀ ਉਹ ਉੱਠ ਕੇ ਕਹਿੰਦੀ ਮੇਰਾ ਭਰਾ ਆ ਗਿਆ ਮੇਰੀ ਭੈਣ ਮੇਰਾ ਚਾਚਾ ਆ ਗਿਆ ਮੇਰਾ ਤਾਇਆ ਆ ਗਿਆ ਤੇ ਅੱਜ ਬੜੇ ਮਾਣ ਨਾਲ ਕਹਿੰਦੇ ਆ ਕਿ ਇਹ ਮੇਰੀ ਸਾਬਕਾ ਪਤਨੀ ਆ ਲਾਣਾ ਤੇ ਤੇਰੇ ਤੇ ਸਾਬਕਾ ਪਤਨੀ ਨਾ ਇਹੋ ਜਿਹੇ ਫੋਟੋਆਂ ਲੋ ਆਈਦੀਆਂ ਨੇ ਇਹ ਹੱਸਣ ਵਾਲੀਆਂ ਗੱਲਾਂ ਨਹੀਂ ਇਹ ਪੰਜਾਬ ਦੀ ਬਰਬਾਦੀ ਵਾਲੀਆਂ ਗੱਲਾਂ ਨੇ ਇਹ ਪੰਜਾਬ ਨੂੰ ਇਹ ਵਾਰਡ ਖਾਣ ਖਾਣ ਨੂੰ ਤਰਪੀਆ ਖੇਤ ਕਦੀ ਖਤਮ ਨੂੰ ਜਦ ਜਦੋਂ ਵਾਰਡ ਟੁੱਟ ਜੇ ਤੇ ਵਾਰਡ ਖਾਣ ਲੱਗ ਪਏ ਉਦੋਂ ਉਹ ਖੇਤ ਖਤਮ ਹੋ ਜਾਂਦਾ ਇਹ ਆਮ ਆਦਮੀ ਪਾਰਟੀ ਵਾਲਾ ਖੇਤ ਖਤਮ ਪੰਜਾਬ ਦਾ ਖੇਤ ਨਹੀਂ ਇਹਨਾਂ ਖੇਲ ਖਤਮ ਕਰ ਦਿੱਤਾ ਯਾਰ ਖਰਾਕ ਮੰਤਰੀ ਇਹ ਜੰਗਲਾਂ ਦਾ ਮੰਤਰੀ ਇਹ ਨਾ ਕਿ ਦੀ ਕੁਕੜੀ ਰਹਿਣ ਦਿੰਦਾ ਨਾ ਕਿ ਦੀ ਬਤਕ ਰਹਿਣ ਦਿੰਦਾ ਨਾ ਤੁਹਾਡੇ ਇੱਥੇ ਅੱਗ ਲੱਗੀ ਨਾ ਕੋਈ ਹਿਰਨ ਦਨ ਦਿੱਤਾ ਇਵੇਂ ਹੀ ਹੋਇਆ ਨੇ ਜਿਹੜੀ ਅੱਗ ਲੱਗੀ ਜੰਗਲ 'ਚ ਤੇ ਲਵਾਈ ਕਿੰਨੇ ਆ ਲਵਾਈ ਇਹ ਕਟਾਰੂ ਚੱਕ ਨੇ ਉਸ ਜੰਗਲ 'ਚ ਅੱਗ ਲੁਾਈ ਜਿਹੜੀਆਂ ਉਹਨੇ ਉੱਥੇ ਖੇਰ ਦੀਆਂ ਲੱਕੜਾਂ ਜਿਹੜੀਆਂ ਵੱਢ ਕੇ ਤੇ ਇਹਨੇ 2 ਨੰਬਰ ਦਾ ਖੇਰ ਵੇਚੀ ਉਹਦੇ ਕਰਕੇ ਅੱਗ ਲੱਗੀ ਭਰਾਓ ਉਹੀ ਵਾਲਿਓ ਆ ਬਾਰਡਰ ਤੇ ਤੁਸੀਂ ਬੈਠੇ ਹੋ ਮੈਂ ਉਦੋਂ ਆਇਆ ਜਿੱਦਾਂ ਸੰਦੂਰ ਜਿਹੜਾ ਆਪਰੇਸ਼ਨ ਚੱਲਿਆ ਤੁਸੀਂ ਤਕੜੇ ਹੋ ਕੇ ਬੈਠੇ ਸੀ ਤੇ ਕਟਾਰੂਚਾ ਕਿੱਥੇ ਸੀ ਇਹਨੂੰ ਨਹੀਂ ਦੱਸਿਆ ਇਲਾਕਾ ਇਹਨੂੰ ਨਹੀਂ ਦੱਸਿਆ ਪਿੰਡ ਇਹਨੂੰ ਨਹੀਂ ਦੱਸਿਆ ਕਿ ਮੈਂ ਆਪਣਾ ਪੰਜਾਬ ਦਾ ਮੰਤਰੀ ਆ ਯਾਰ ਸਾਡੇ ਵੇਲੇ ਵੀ ਤੇ ਆਇਆ ਸੀ ਨਾ ਕਰੋਨਾ ਆਇਆ ਸੀ ਕਰ ਕਰ ਕਿੰਨੀ ਕਿੰਨੀ ਵਾਰਾਂ ਕਣਕ ਤੇ ਦਾ ਅਨਾਜ ਭੇਜਿਆ ਇਹਦੇ ਕੋਲ ਨਹੀਂ ਸੀ ਕਿ ਯਾਰ ਮੇਰਾ ਮੇਰਾ ਪੁਆ ਹਲਕਾ ਗਰੀਬ ਹਲਕਾ ਓਏ ਆਪ ਖਾਨ ਦੇ ਨਾਲੋਂ ਇਹਨਾਂ ਨੂੰ ਭੇਜਣਾ ਸੀ ਖਾਨ ਲਈ ਕਿ ਤੁਸੀਂ ਆ ਲਓ ਓਏ ਪਾਕਿਸਤਾਨ ਦਾ ਸੀ ਮੂੰਹ ਤੋੜ ਜਵਾਬ ਦੇਵਾਂਗੇ ਮੈਂ ਡੈਗ ਅਜੇ ਸਾਲ ਸਾਲ ਤੋਂ ਵੱਧ ਨਹੀਂ ਲਿਆ ਨਾ ਕਿਸੇ ਅਫਸਰ ਨੇ ਇਹਨਾਂ ਦੀ ਸੁਣਨੀ ਆ ਤੇ ਨਾ ਕਿਸੇ ਪਬਲਿਕ ਨੇ ਸੁਣਨੀ ਆ ਇਹਨਾਂ ਦੌੜਨਾ ਜੇ ਹੁਣ ਕਾਂਗਰਸ ਵੱਲ ਨੂੰ ਬਾਜਵਾ ਸਾਹਿਬ ਲੈ ਕੇ ਬੜੇ ਸਾਹਿਬ ਲੈ ਕੇ ਲਾ ਲੋ ਇਹਦੀ ਪਬਲਿਕ ਦੇ ਵਿੱਚ ਤੁਹਾਡੇ ਕੋਲ 80 ਤੋਂ ਵੱਧ ਐਮਐਲਏ ਆਉਣਗੇ ਕਿ ਜਿਹੜੇ ਕਹਿਣਗੇ ਸਾਨੂੰ ਕਾਂਗਰਸ ਜੁਆਇਨ ਕਰਾ ਲੋ ਇਹ ਸਮਾਨ ਹੈ ਕੀ ਹੈ ਇਹ ਤੇ ਪਦਲ ਕਿੱਥੋਂ ਆ ਗਿਆ ਉਹ ਤੁਹਾਨੂੰ ਕਹਿੰਦਾ ਸੀ ਨਾ ਕਿ ਇਹ ਪ੍ਰਤਾਪ ਬਾਜਵਾ ਕਹਿੰਦਾ ਸਮਾਨ ਸਮਾਨ ਅਜੇ ਤੁਸੀਂ ਬਹੁਤ ਤੁਹਾਡੀ ਗੱਲ ਕਹਿ ਦਿੱਤੀ ਆ ਹਾਂ ਮਟੀਰੀਅਲ ਸਮਾਨ ਨਹੀਂ ਕਹ ਲੋ ਮਟੀਰੀਅਲ ਤੇ ਵਾਕਿਆ ਹੀ ਇਹ ਮਟੀਰੀਅਲ ਕੀ ਆ ਇੱਕ ਟਾਰੂ ਚੱਕ ਮਟੀਰੀਅਲ ਆ ਕਿ ਜਾਂ ਜਿਹੜੀ ਕੱਲ ਪਰਸੋ ਆਈ ਕਹਿੰਦਾ ਮੈਂ 4 ਵਿਆ ਕਰਾ ਲੇ ਕੋਈ 2 ਕਰਾ ਕੇ ਕੋਈ 5 ਕਰਾ ਕੇ ਕੋਈ ਡੇਢ ਕਰਵਾ ਗਿਆ ਉਹ ਯਾਰ ਪੰਜਾਬ ਆ ਪੰਜਾਬ ਨੂੰ ਲੈ ਕੇ ਚੱਲੋ ਪੰਜਾਬ ਦੀ ਤਰੱਕੀ ਕਰੋ ਜੇ ਵੀ ਅਸੀਂ ਕਹਿੰਦੇ ਆ ਕਿ ਅਸੀਂ ਅੱਜ ਕੰਮ ਕੀਤੇ ਨੇ ਇਹਨਾਂ ਕੋਲ ਇੱਕ ਕਮਦਾਸ ਦੇ ਭਗਵੰਤ ਮਾਨ ਜਿਹਨੇ ਕੋਈ ਪੰਜਾਬ ਲਈ ਕੰਮ ਕੀਤਾ ਪੰਜਾਬ ਨੂੰ ਵੇਚ ਦਿੱਤਾ ਪੰਜਾਬ ਨੂੰ ਕੰਗਾਲ ਕਰ ਦਿੱਤਾ ਆ ਕੇਜਰੀਵਾਲ ਜਿਹੜਾ ਦਿੱਲੀ ਵਾਲੇ ਫੇਲ ਕਰਕੇ ਭੇਜ ਦਿੱਤਾ ਤੇ ਅੱਜ ਉਹ ਕੇਜਰੀਵਾਲ ਪੰਜਾਬ ਦੇ ਉੱਤੇ ਥਰੂ ਭਗਵੰਤ ਮਾਨ ਇੱਕ ਬੁੱਧੀ ਇੱਕ ਬਿਣਾ ਲਤਾਂ ਤੋਂ ਬਿਣਾ ਜ਼ਬਾਨ ਤੋਂ ਬਿਣਾ ਦਿਮਾਗ ਤੋਂ ਮੁੱਖ ਮੰਤਰੀ ਦੇ ਉੱਤੇ ਉਹ ਰਾਜ ਕਰ ਰਿਹਾ ਹੈ ਅਾ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਅੱਜ ਤੇ ਮੈਂ ਅਕਾਦਮੀ ਬਾਜਵਾਸਾ ਤੋਂ ਮੈਂ ਮੈਸੇਜ ਦਿਖਾ ਦਿੱਤਾ ਅਮਰੀਕਾ ਨੇ ਕਹਿ ਦਿੱਤਾ ਉਥੇ ਦੇ ਟਰੰਪ ਨੇ ਕਹਿ ਦਿੱਤਾ ਕਿ ਇੰਡੀਆ ਦੇ ਵਿੱਚ ਜਿਹੜੀ ਆ ਨਾਂ ਤੇ ਇਕੱਲੀਆਂ ਔਰਤਾਂ ਜਾਣ ਉਥੇ ਟੈਰਰਿਜ਼ਮ ਬਹੁਤ ਆ ਉਥੇ ਗੁੰਡਾਗਰਦੀ ਬਹੁਤ ਆ ਤੇ ਮੋਦੀ ਸਾਹਿਬ ਤੁਸੀਂ ਨਾਰਾ ਲਾਇਆ ਸੀ ਆਪਕੀ ਬਾਅਰ ਟਰੰਪ ਕੇ ਸਰਕਾਰ ਤੇ ਤੇਰੇ ਤੇ ਉਸ 트럼ਪ ਨੇ ਤੇਰਾ ਜਲੂਸ ਕੱਟ ਕੇ ਰੱਖ ਦਿੱਤਾ ਹਿੰਦੁਸਤਾਨ ਦੀ ਜਿਹੜਾ ਸਿਰ ਦੀਵਾ ਕਰ ਦਿੱਤਾ ਜੋ 트럼ਪ ਨੇ ਕਿਹਾ ਪ੍ਰਧਾਨ ਮੰਤਰੀ ਨੂੰ ਉਹਦੇ ਤੇ ਬੋਲਣਾ ਚਾਹੀਦਾ ਆ ਪਾਕਿਸਤਾਨ ਕੀ ਆ ਕਹਿੰਦੇ ਜੀ ਮੇਰੀ ਲੋਕੋਂ ਮੈਂ ਸੰਦੂਰ ਗਰਮ ਸੰਦੂਰ ਪੈ ਰਹਾ ਹੈ ਕਹਿੰਦੇ ਜੀ ਘਰ ਘਰ ਸੰਦੂਰ ਪਹੁੰਚਾएंगे ਤੇ ਮੇਰੀ ਭੈਣ ਕੋਈ ਕਿਸੇ ਦੇ ਕੋਲ ਸੰਦੂਰ ਫੜੇਗੀ ਜੁੱਤੀ ਲੈ ਕੇ ਮਗਰ ਚੜੇਗੀ ਕਿ ਕਿ ਮੇਰੇ ਸਿਰ ਦਾ ਸਾਈਂ ਜਿੰਦਾ ਰਹੇ ਤੇਰੇ ਕੋਲ ਕਿਵੇਂ ਸੰਦੂਰ ਲਵਾ ਕਦੇ ਸੁਆਗਣ ਕਿਸੇ ਕੋਲ ਸੰਦੂਰ ਲੀਪ ਕੇ ਜਿੱਥੋਂ ਫੜਦੀ ਉਹ ਕਹਿੰਦੀ ਮੇਰੇ ਮੇਰਾ ਜਿਹੜਾ ਸੁਹਾਗ ਆ ਉਹ ਲਿਆ ਕੇ ਸੰਦੂਰ ਦੇਗਾ ਮੋਦੀ ਸਾਹਿਬ ਆਪਣਾ ਸੰਦੂਰ ਤੇ ਤੂੰ ਸਾਹਮਣੇ ਨਹੀਂ ਸਕੇ ਤੇ ਲੋਕਾਂ ਨੂੰ ਸੰਦੂਰ ਵੜ ਤੇ ਫਿਰਦੇ ਹੋ ਉਹ ਤਗੜੇ ਹੋਵੋ ਯਕਿੰਦਰਪਾਲ ਜੀ ਕਿਸੇ ਕੋਲ ਦਾਂਦੇ ਹੋ ਜੇ ਗੱਲਾਂ ਤੁਰੀਆਂ ਰਹਿੰਦੀਆਂ ਦਾੰਗ ਫੜ ਕੇ ਤਗੜੇ ਰੋ ਭਰਾ ਸਭ ਕਿਹਦੇ ਸਾਨੂੰ ਤੁਹਾਨੂੰ ਇੱਥੇ ਆਉਣਾ ਪੈਣਾ ਇੱਥੇ ਇੰਟਰਨੈਟ ਖੜਕਾਉਣੀ ਪੈਣੀ ਇੱਕ ੜ੍ਹ ਕਾ ਸਦਾ ਕਰ ਦਿੱਤਾ ਪੂਰਾ ਪੰਜਾਬ ਸਦਾ ਹੋ ਜੂ ਮੈਂ ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਨਾ ਕਿ ਕਾਨੂੰਨ ਦੇ ਮੁਤਾਬਕ ਚੱਲੋ ਕਿਸੇ ਨੇ ਨਹੀਂ ਜਾਣ ਕੇ ਖੁਰੋੜਾ ਪਿੱਛੇ ਕਿਸੇ ਪਾਰਟੀ ਨੇ ਆਣ ਕੇ ਤੁਹਾਡੀ ਡਿਸਮਿਸਲ ਨਹੀਂ ਰੋਕਣੀ ਕਿਸੇ ਨੇ ਤੁਹਾਡੇ ਲਈ ਬੁਹਾ ਨਹੀਂ ਦੇ ਖੋਲਣਾ ਤੁਹਾਨੂੰ ਆਪਣੀਆਂ ਲੱਤਾਂ ਤੇ ਆਪ ਪਾਰ ਚੱਲਣਾ ਪਏਗਾ ਇੱਕ ਗੱਲੇ ਨੋਟ ਕਰ ਲੈਣ ਕਦੀ ਨਹੀਂ ਕੋਈ ਕਿਸੇ ਲਈ ਲੜਦਾ ਤੇ ਨਾਲੇ ਘਟਾਰੂ ਚੱਕਰ ਕਰਦੀਆਂ ਤੇ ਲੱਤਾਂ ਹੀ ਹਨੀ ਹੋ ਕੀ ਲੜੇਗਾ ਜੋ ਪ੍ਰਧਾਨ ਜੀ ਤੁਹਾਡੇ ਕੋਲ ਮੈਂ ਛੁੱਟੀ ਵੀ ਲੈਣੀ ਆ ਮੇਰੇ ਆਪਣੇ ਇਲਾਕੇ ਚ ਸ਼ਾਮੀ ਆ ਆਪਣਾ ਗਰਮੀਰ ਸਰਪੰਚਾ ਉਹਦੇ ਕਰ ਫੰਕਸ਼ਨ ਹੈ ਉਹ ਨਹੀਂ ਇਹ ਵੀ ਉਹਨਾਂ ਕੱਡੇ ਦਾ ਪਪਾ ਦਾ ਇਹ ਵੀ ਇਲਾਕਾ ਇਲਾਕਾ ਹੀ ਹੋ ਗਿਆ ਉੱਥੇ ਮੈਨੂੰ ਪਿੰਡ ਚ ਜਾ ਕੇ ਉਹਨਾਂ ਨੇ ਫੰਕਸ਼ਨ ਰੱਖਿਆ ਉਹਦੇ ਚ ਵੀ ਪਹੁੰਚਣਾ ਪੈਣਾ ਮੈਂ ਇੱਥੋਂ ਤੁਹਾਡੇ ਕੋਲ ਛੋਟੀ ਮ